ਕੈਨੇਡੀਅਨ ਸਰਕਾਰ ਨੇ ਇੱਕ ਪਲਾਨ ਅਨਾਉਂਸ ਕੀਤਾ ਆ ਕਿ ਆਟੋ ਥੈਫਟ ਨੂੰ ਕਿੱਦਾਂ ਕੰਬੈਟ ਕਰਨਾ ਆ। ਜਿਹੜਾ ਆਟੋ ਥੈਫਟ ਆ, ਕਾਰਾਂ ਦੀ ਚੋਰੀ ਇੱਕ ਬਹੁਤ ਵੱਡਾ ਮਸਲਾ ਬਣਿਆ ਹੈ। ਇਹਦੇ ਮਾਮਲੇ ਦੇ ਵਿੱਚ ਇਹ ਹੁਣ ਇਹ ਕਹਿੰਦੇ ਆ ਵੀ ਚੋਰਾਂ ਨੂੰ ਜ਼ਿਆਦਾ ਜਿਹੜਾ ਸਜ਼ਾ ਦਿੱਤੀ ਜਾਵੇ, ਜਿਹੜੀ ਪੁਲਿਸ ਤੇ ਬਾਰਡਰ ਏਜੰਸੀ ਦੇ ਵਿਚਕਾਰ ਬੈਟਰ ਜਿਹੜੀ ਆ ਇਨਫੋਰਮੇਸ਼ਨ ਸ਼ੇਅਰਿੰਗ ਹੋਵੇ। ਪੁਲਿਸ ਬਾਰਡਰ ਵਾਲਿਆਂ ਨੂੰ ਤੇ ਬਾਰਡਰ ਵਾਲੇ ਤੋਂ ਪੁਲਿਸ ਨੂੰ ਜੋ ਕੁਝ ਮਿਲੇ ਉਹ ਥੋੜ੍ਹਾ ਜਿਹਾ ਬੈਟਰ ਹੋਵੇ। ਜਿਹੜੀ ਚੋਰੀ ਆ ਉਹ ਕਈ ਪ੍ਰੋਵਿੰਸ ਦੇ ਵਿੱਚ ਪੰਜਾਹ ਪਰਸੈਂਟ ਤੱਕ ਵੱਧ ਗਈ ਆ, ਜਿਵੇਂ ਕੁਬੈਕ ਆ ਚੌਂਤੀ ਪੁਆਇੰਟ ਪੰਜ ਪਰਸੈਂਟ, ਅੰਟੈਰੀਓ ਦੇ ਵਿੱਚ ਵਧੀ ਆ। ਪਲਾਨ ਦੇ ਵਿੱਚ ਕੀ ਆ ਕਿ ਨਵੇਂ ਜਿਹੜੇ ਹੈਗੇ ਨੇ ਜੁਰਮਾਨੇ ਉਹ ਕੀਤੇ ਜਾਣਗੇ, ਜਿਹੜੇ ਗੈਂਗ ਨੇ ਇਹ ਕਾਰਾਂ ਚੋਰੀ ਕਰਨ ਵਾਲੇ ਜਾਂ ਜਿਹੜੇ ਮਨੀ ਲਾਂਡਰਿੰਗ ਕਰਦੇ, ਕਿਉਂਕਿ ਸਾਰਾ ਕੁਝ drug, money laundering, murders, real estate market, ਇਹ ਕਾਰਾਂ ਦੀ ਚੋਰੀ, ਇਹ ਸਾਰਾ ਕੁਝ ਕਿਸੇ ਨਾ ਕਿਤੇ ਜਾ ਕੇ ਇੱਕ ਦੂਜੇ ਦੇ ਨਾਲ ਇਕੱਠਾ ਹੋ ਜਾਂਦਾ, ਜੁੜ ਜਾਂਦਾ। ਸਰਕਾਰ ਇਹ ਚਾਹੁੰਦੀ ਆ ਕਿ ਜਿਹੜੀ ਕ੍ਰਿਮੀਨਲ ਐਕਟੀਵਿਟੀਜ਼ ਜਾਂ ਜਿਹੜੀਆਂ ਟੈਰਰਿਸਟ ਆਰਗੇਨਾਈਜੇਸ਼ਨਸ ਨੇ ਉਹਨਾਂ ਦੇ ਉੱਤੇ ਜਿਹੜੀ ਫਾਈਨੈਂਸਿੰਗ ਹੋ ਰਹੀ ਆ, ਮਤਲਬ ਕਾਰ ਚੋਰੀ ਦਾ ਪੈਸਾ ਕਿਤੇ ਤਾਂ ਜਾ ਰਿਹਾ ਨਾ। ਅੰਟੈਰੀਓ ਦੇ ਵਿੱਚ ਚੌਂਤੀ ਪੁਆਇੰਟ ਪੰਜ ਪਰਸੈਂਟ ਵੱਧ ਗਈਆਂ, ਕੁਬੈਕ ਦੇ ਵਿੱਚ ਪੰਜਾਹ ਪਰਸੈਂਟ ਕਾਰਾਂ ਦੀ ਚੋਰੀ ਦੇ ਵਿੱਚ ਵਾਧਾ ਹੋ ਗਿਆ। ਇਹ ਚੋਰੀ ਕਰਕੇ ਕਾਰਾਂ ਵਿਕਦੀਆਂ ਤਾਂ ਕਿਤੇ ਹੈਗੀਆਂ ਹੀ ਆ, ਚਾਹੇ ਉਹ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਵਿਕਦੀਆਂ। ਹੁਣ ਜੇ ਉੱਥੇ ਵਿਕਦੀਆਂ ਤਾਂ ਉਹਦਾ ਪੈਸਾ ਤਾਂ ਵਾਪਸ ਕਿਤੇ ਨਾ ਕਿਤੇ ਜਾਂਦਾ ਹੀ ਆ, ਕੈਨੇਡਾ ਦੇ ਵਿੱਚ ਜਾਂ ਈਵਨ ਕਿਸੇ ਵੀ ਥਾਂ ਦੇ ਉੱਤੇ। ਉਹ ਜਿਹੜਾ ਪੈਸਾ ਆ ਫਿਰ ਉਹ ਕਿੱਥੇ ਜਾਂਦਾ ਜਾਂ ਕਿੱਥੋਂ ਆਉਂਦਾ, ਉਹਦਾ ਹਿਸਾਬ ਕਿਤਾਬ ਰੱਖਣ ਦੇ ਲਈ ਇਹ ਕਾਨੂੰਨ ਜਿਹੜੇ ਬਣਾਏ ਜਾ ਰਹੇ ਆ। ਜਿਹੜੀਆਂ ਅਦਾਲਤਾਂ ਨੇ ਉਹ ਬੈਂਕ ਨੂੰ ਜਿਹੜਾ ਆਰਡਰ ਕਰ ਸਕਦੀਆਂ ਵੀ ਆਹ ਆਹ ਜਿਹੜੇ ਅਕਾਊਂਟ ਨੇ ਇਹਨਾਂ ਨੂੰ ਪੁਲਿਸ ਇਨਵੈਸਟੀਗੇਸ਼ਨ ਦੇ ਲਈ ਉੱਪਰ ਰੱਖਿਆ ਜਾਵੇ। ਜਿਹੜੀਆਂ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਨੇ ਉਹ ਅਕਾਊਂਟ ਨੂੰ ਮਤਲਬ ਜਿਹੜੀਆਂ ਸਸਪੈਕਟਡ ਕੋਈ ਕ੍ਰਿਮੀਨਲ ਐਕਟੀਵਿਟੀ ਦੇ ਮਾਮਲੇ ਦੇ ਵਿੱਚ ਸਮਝ ਕੇ ਬੰਦ ਨਹੀਂ ਕਰ ਸਕਦੀਆਂ। ਇਹਦੇ ਨਾਲ ਹੋਊਗਾ ਕੀ ਕਿ ਜਿਹੜੇ ਕ੍ਰਿਮੀਨਲ ਗੈਂਗ ਲੀਡਰਸ ਨੇ, ਜਿਹੜੇ ਲੋਕਾਂ ਨੂੰ ਇਹਦੇ ਵਿੱਚ ਇਨਵੋਲਵ ਕਰ ਰਹੇ ਆ, ਖਾਸ ਕਰ ਨੌਜਵਾਨਾਂ ਨੂੰ, ਉਹਨਾਂ ਨੂੰ ਫੜਿਆ ਜਾ ਸਕਦਾ। ਪੁਲਿਸ ਨੇ ਲਗਭਗ ਬਾਰਾਂ ਸੌ ਚੋਰੀ ਦੀਆਂ ਕਾਰਾਂ ਜਿਹੜੀਆਂ ਉਹ ਹੁਣ ਤੱਕ ਬਰਾਮਦ ਕੀਤੀਆਂ ਆ। ਜਿਹੜੇ ਕੰਜ਼ਰਵੇਟਿਵ ਨੇ ਉਹ ਆਪਣੇ ਜਿਹੜੇ ਉਹਨਾਂ ਨੇ ਮਤਲਬ ਉਹ ਵੀ ਕਹਿ ਰਹੇ ਆ ਕਿ ਜਿਹੜੇ ਇਹਦੇ ਐਂਟੀ ਥੈਫਟ ਲੈਜਿਸਲੇਸ਼ਨਸ ਨੇ, ਚੋਰੀ ਦੇ ਵਿਰੋਧ ਦੇ ਵਿੱਚ ਜਿਹੜੇ ਕਾਨੂੰਨ ਨੇ, ਜਿਨ੍ਹਾਂ ਦੇ ਵਿੱਚ ਇਹ ਆ ਕਿ ਸਜ਼ਾ ਟਾਈਮ ਵਧਾ ਦਿੱਤੀ ਜਾਵੇ, ਖਾਸ ਕਰ ਜਿਹੜੇ ਰਿਪੀਟ ਅਫੈਂਡਰਸ ਨੇ। ਇੱਕ ਵਾਰੀ ਜੇ ਕਿਸੇ ਨੇ ਕੋਈ ਗਲਤੀ ਕਰ ਲਈ ਤਾਂ ਉਹ ਤਾਂ ਠੀਕ ਆ, ਪਰ ਜਿਹੜਾ ਬਾਰ-ਬਾਰ ਕਰ ਰਿਹਾ ਉਹਨੂੰ ਤਾਂ ਸਜ਼ਾ ਵੱਧ ਹੋਣੀ ਚਾਹੀਦੀ ਹੈ। ਜਿਹੜੇ ਕਾਰਾਂ ਬਣਾਉਣ ਵਾਲੇ ਨੇ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਵਹੀਕਲ ਨੂੰ ਕਿਸੇ ਤਰ੍ਹਾਂ ਇਸ ਥੈਫਟ ਤੋਂ, ਇਹ ਤੋਂ ਚੋਰੀ ਤੋਂ ਬਚਾਓ, ਤੇ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਵੀ ਤੁਸੀਂ ਇਹ ਸਾਰੇ ਕੁਝ ਦੇ ਵਿੱਚ ਕੀ ਕਰ ਸਕਦੇ ਹੋ, ਤੁਸੀਂ ਇਹਨੂੰ ਕਿੱਦਾਂ ਬਚਾ ਸਕਦੇ ਆ। ਹੁਣ ਜਾਂ ਤਾਂ ਟੈਕਨੋਲੋਜੀ ਬਦਲੀ ਜਾ ਸਕਦੀ ਹੈ, ਕੁਛ ਇਹਦੇ 'ਚ ਵੱਡੀ ਤਬਦੀਲੀ ਕੀਤੀ ਜਾ ਸਕਦੀ ਹੈ ਕਾਰਾਂ ਦੀ ਚੋਰੀ ਨੂੰ ਰੋਕਣ ਦੇ ਲਈ, ਕਿਉਂਕਿ ਹਾਲਤ ਇਹ ਆ ਹੋ ਗਈ ਆ ਕਿ ਸਾਰੇ ਮਾਡਰਨ ਕਨਸੈਪਟ ਤੋਂ ਕਾਰਾਂ ਦੀ ਚੋਰੀ ਰੋਕਣ ਦੇ ਲਈ ਹੁਣ ਭਾਵੇਂ ਇਹ ਜਦੋਂ ਕਾਨੂੰਨ ਆਉਣਗੇ ਉਦੋਂ ਤੇ ਆਉਣਗੇ, ਉਸ ਤੋਂ ਬਾਅਦ ਤੇ ਸਾਰਾ ਕੁਝ ਹੋਊਗਾ। ਕਾਰਾਂ ਦੀ ਚੋਰੀ ਨੂੰ ਰੋਕਣ ਦੇ ਲਈ ਇਹਦਾ ਰੂਟ ਕਾਜ਼ ਲੱਭਿਆ ਜਾ ਰਿਹਾ ਤੇ ਉਹਦੇ ਤੋਂ ਬਾਅਦ ਫਿਰ ਉਹਨੂੰ ਫੜਿਆ ਜਾਊਗਾ। ਪਰ ਜਿਹੜੇ ਰਵਾਇਤੀ ਢੰਗ ਤਰੀਕੇ ਨੇ ਲੋਕ ਉਹਨਾਂ ਦੇ ਉੱਤੇ ਆ ਗਏ ਆ ਤੇ ਜਿਹੜੇ ਮਾਹਰ ਆ ਉਹ ਵੀ ਇਹੀ ਸਲਾਹ ਦੇ ਰਹੇ ਆ। ਰਵਾਇਤੀ ਢੰਗ ਤਰੀਕੇ ਦਾ ਮਤਲਬ ਕਿ ਤੁਸੀਂ ਉਹਦੇ ਵਿੱਚ ਜਿਹੜਾ ਸਟੀਅਰਿੰਗ ਨੂੰ ਲੌਕ ਕਰਨਾ ਹੈ ਤੇ ਉਹ ਡੰਡਾ ਜਿਹਾ ਲਾ ਕੇ ਉਹਨੂੰ ਲੌਕ ਕਰ ਦਿਓ, ਜਾਂ ਤੁਸੀਂ ਜਿਹੜੇ ਉਹਦੇ ਪੈਡਲ ਨੇ ਉਹਦੇ ਉਹਨੂੰ ਬ੍ਰੇਕ ਪੈਡਲ ਜਾਂ ਗੈਸ ਪੈਡਲ ਜਿਹੜਾ ਉਹਨੂੰ ਲੌਕ ਕਰ ਦਿਓ, ਸੰਗਲ ਪਾ ਲਓ, ਕੁਛ ਕਰ ਲਓ, ਕੁਛ ਵੀ ਕਰਕੇ ਮਤਲਬ ਇਹਨੂੰ ਬਚਾਓ। ਜਿਹੜੇ ਫਿਜ਼ੀਕਲ ਤਰੀਕੇ ਆ, ਚੇਨਾਂ ਪਾ ਲਓ ਤੁਸੀਂ ਟਾਇਰਾਂ ਨੂੰ, ਉਹਨਾਂ ਨੂੰ ਬੰਨ੍ਹ ਦਿਓ, ਕਿਸੇ ਮਤਲਬ ਜੇ ਕੋਈ ਚੋਰ ਆਉਂਦਾ ਵੀ ਆ ਤਾਂ ਉਹਨੂੰ ਤੋੜਨ ਨੂੰ ਟਾਈਮ ਲੱਗੂਗਾ। ਸੋ ਜੇ ਇਹ ਇੱਥੇ ਆ ਰਿਹਾ, ਇਹਦਾ ਮਤਲਬ ਜਿਹੜਾ ਮਾਡਰਨ ਸਿਕਿਉਰਿਟੀ ਸਿਸਟਮ ਆ ਕਾਰਾਂ ਦਾ ਫੇਲ ਹੋ ਰਿਹਾ। ਸਰਕਾਰ ਹੁਣ ਇਸ ਕਾਨੂੰਨ ਦੇ ਤਹਿਤ ਜਿੱਥੇ ਬੈਂਕਾਂ ਨੂੰ ਕਹੂਗੀ ਕਿ ਆਹ ਅਕਾਊਂਟ ਖੁੱਲ੍ਹਾ ਰੱਖੋ, ਸਾਨੂੰ ਦੱਸੋ ਇਹਦੇ ਬਾਰੇ, ਉੱਥੇ ਇਹਨਾਂ ਕੰਪਨੀਆਂ ਨੂੰ ਵੀ ਕਹਿ ਸਕਦੀ ਹੈ ਕਿ ਆਹ ਫੀਚਰ ਪਾਓਗੇ ਤਾਂ ਅਸੀਂ ਗੱਡੀ ਰੋਡ 'ਤੇ ਆਉਣ ਦੇਣੀ ਆ, ਨਹੀਂ ਤਾਂ ਅਸੀਂ ਤੁਹਾਨੂੰ ਆਗਿਆ ਨਹੀਂ ਦੇਣੀ ਵੀ ਤੁਹਾਡੀ ਕਾਰ ਨੂੰ ਮਨਜ਼ੂਰੀ ਨਹੀਂ ਦੇਣੀ। ਜਿਹੜੇ ਕਿ ਸੇਫਟੀ ਫੀਚਰ ਜਿਹੜੇ ਇੱਦਾਂ ਦੇ ਹੋਣ ਜਿਹੜੇ ਹੋਰ ਕਿਸੇ ਵੀ ਚੀਜ਼ ਦੇ ਨਾਲ ਜਿਹੜੇ ਉਹਨਾਂ ਨੂੰ ਜਿਹੜਾ ਹੈਕ ਕਰਨਾ ਬਹੁਤ ਔਖਾ ਹੋਵੇ ਜਾਂ ਕੀਤਾ ਨਾ ਜਾ ਸਕਦਾ ਹੋਵੇ। ਸੋ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ ਗੱਲਬਾਤ ਸਾਹਮਣੇ ਆਉਂਦੀ ਹੈ, ਪਰ ਸਰਕਾਰ ਹੁਣ ਇਹਨਾਂ ਸਾਰਿਆਂ ਨੂੰ ਲੰਮੇ ਹੱਥੀਂ ਲੈ ਰਹੀ ਹੈ। ਕਾਨੂੰਨ ਦੇ ਬਾਰੇ ਗੱਲਬਾਤ ਇਸ ਸੰਬੰਧੀ ਕੀਤੀ ਜਾ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।